ਟੀਵੀ ਫਿਰ ਇੱਕ ਵਾਰ ਲਾਈਵ ਹੋਇਆ ਹੈ ਆਪ ਜੀ ਦੇ ਸਾਹਮਣੇ। ਇਸ ਵਾਰ ਲਾਈਵ ਹੋਇਆ ਹਾਂ ਮੈਂ ਸਿੰਬਲ ਕੈਂਪ, ਵਾਰਡ ਨੰਬਰ ਚਾਰ, ਮਹੰਤ ਮਨਜੀਤ ਸਿੰਘ ਇੰਡੀਅਨ ਪਬਲਿਕ ਸਕੂਲ ਸਿੰਬਲ ਕੈਂਪ ਤੋਂ। ਮੈਂ ਪਹਿਲਾਂ ਵੀ ਨਿਊ ਨੈਸ਼ਨਲ ਹਾਇਰ ਸੈਕੰਡਰੀ ਤੋਂ ਲਾਈਵ ਹੋਇਆ ਸੀ, ਟਾਲੀ ਮੋੜ ਤੋਂ। ਹੁਣ ਇੱਥੇ ਆਇਆ ਹਾਂ ਕਿਉਂਕਿ ਧਾਰਮਿਕ ਪ੍ਰੀਖਿਆ ਜੋ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਦੇ ਸਰਕਲ ਜੰਮੂ ਵੱਲੋਂ ਇਸ ਇਲਾਕੇ ਦੇ ਵਿੱਚ ਕਰਵਾਈ ਜਾ ਰਹੀ ਹੈ। ਇਹਨਾਂ ਦੋ ਸੈਂਟਰਾਂ ਦਾ ਮੇਰੀ ਡਿਊਟੀ ਲੱਗੀ ਸੀ ਕਿ ਇਹਨਾਂ ਦੇ ਵਿੱਚ ਤੁਸੀਂ ਜਾ ਕੇ ਦੱਸਣਾ ਹੈ ਕਿ ਬੱਚੇ ਕਿਸ ਤਰੀਕੇ ਦੇ ਨਾਲ ਤਿਆਰੀ ਕਰਕੇ ਇੱਥੇ ਪੇਪਰ ਦੇ ਰਹੇ ਨੇ। ਔਰ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਉਸੇ ਤਰੀਕੇ ਦੇ ਨਾਲ, ਮੈਂ ਕਹਾਂਗਾ ਵੀਰ ਨੂੰ ਅੰਦਰ ਆ ਜਾਓ, ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਮੈਂ ਦੱਸਿਆ ਉਸ ਸਕੂਲ ਦੇ ਵਿੱਚ ਵੀ ਕਿ ਪੰਜ ਭਾਗਾਂ ਦੇ ਵਿੱਚ ਪ੍ਰੀਖਿਆ ਜਿਹੜੀ ਲਈ ਜਾ ਰਹੀ ਹੈ। ਜ਼ੀਰੋ ਭਾਗ, ਪਹਿਲਾ ਭਾਗ, ਦੂਜਾ, ਤੀਜਾ ਅਤੇ ਚੌਥਾ ਭਾਗ। ਸਿੱਖ ਮਿਸ਼ਨਰੀ ਕਾਲਜ ਦੀਆਂ ਕਲਾਸਾਂ ਜਿੱਥੇ ਜਿੱਥੇ ਵੀ ਲੱਗਦੀਆਂ ਨੇ, ਉਹਨਾਂ ਜਗ੍ਹਾ ਤੋਂ ਬੱਚੇ ਜਿਹੜੇ ਨੇ ਉਹ ਨਿਕਲ ਕੇ ਇੱਥੇ ਆਉਂਦੇ ਨੇ। ਇਸ ਵੇਲੇ ਮੈਂ ਤੁਹਾਨੂੰ ਦੱਸ ਰਿਹਾ ਕਿ ਇਹ ਦੇਖੋ ਤੁਸੀਂ, ਬੱਚੇ ਜਿਹੜੇ ਨੇ ਵਰਦੀ ਦੇ ਵਿੱਚ ਨੇ, ਆਪਣੀ ਸਕੂਲੀ ਵਰਦੀ ਦੇ ਵਿੱਚ, ਔਰ ਇਹ ਇੱਕ ਬਹੁਤ ਵੱਡੀ ਗੱਲ ਹੈ। ਮੈਂ ਵੀਰ ਨੂੰ ਕਹਾਂਗਾ ਬਿਲਕੁਲ ਨੇੜੇ ਆ ਜਾਓ, ਅਸੀਂ ਬੱਚੀ ਦੇ ਨਾਲ ਗੱਲ ਕਰਦੇ ਹਾਂ। ਬੇਟਾ, ਕੀ ਨਾਮ ਹੈ ਤੁਹਾਡਾ?
ਮਹਿਵਿਸ਼ ਕੌਰ।
ਮਹਿਵਿਸ਼ ਕੌਰ। ਮਹਿਵਿਸ਼ ਕੌਰ, ਇਹ ਸਾਰਾ ਸਿਲੇਬਸ ਆਂਦਾ ਤੁਹਾਨੂੰ?
ਹਾਂਜੀ।
ਕਿਹੜਾ ਭਾਗ ਪੜ੍ਹ ਰਹੇ ਹੋ?
ਭਾਗ ਪਹਿਲਾ।
ਭਾਗ ਪਹਿਲਾ ਕੰਪਲੀਟ ਹੋ ਗਿਆ ਨਾ ਤੁਹਾਡਾ?
ਹਾਂਜੀ।
ਤੋ ਕੀ ਕੀ ਪੜ੍ਹਿਆ ਸੀ ਇਹਦੇ ਵਿੱਚ? ਕੁਝ ਨਵੀਂ ਚੀਜ਼ ਸਿੱਖਣ ਨੂੰ ਮਿਲੀ ਤੁਹਾਨੂੰ ਇਸ ਤੋਂ?
ਹਾਂਜੀ।
ਕੀ ਮਿਲਿਆ ਸਿੱਖਣ
ਇਸ ਵਿੱਚ ਸਾਨੂੰ ਦੱਸਿਆ ਜਾਂਦਾ ਬੀਬਾ ਸਿੱਖ ਬੱਚਾ ਸਵੇਰੇ ਸਵੇਰੇ ਉੱਠ ਕੇ ਕੀ ਕੀ ਕਰਦਾ ਹੈ, ਸਾਨੂੰ ਕੀ ਸਿੱਖਿਆ ਦਿੰਦਾ, ਤੇ ਇਸ ਦੇ ਕਾਰਨ ਸਾਨੂੰ ਇਹ ਚੀਜ਼ਾਂ ਮਿਲਦੀਆਂ ਕਿ ਸਾਨੂੰ ਵੀ ਉਹ ਰੂਲਸ ਫੋਲੋ ਕਰਨੇ ਚਾਹੀਦੇ ਨੇ।
Very
ਰੋਜ਼ ਸਵੇਰੇ ਉੱਠ ਕੇ ਸਾਨੂੰ ਅੰਮ੍ਰਿਤ ਵੇਲੇ ਵੀ ਉੱਠਣਾ ਚਾਹੀਦਾ ਹੈ।
ਅੱਛਾ, ਇਹ ਸਾਰਾ ਕੁਝ ਤੁਸੀਂ ਲਰਨ ਕਰ ਲਿਆ ਹੈ?
ਹਾਂਜੀ।
ਉੱਠਦੇ ਵੀ ਹੋ ਅੰਮ੍ਰਿਤ ਵੇਲੇ?
ਨਹੀਂ, ਮੈਂ ਅੰਮ੍ਰਿਤ ਵੇਲੇ ਨਹੀਂ ਉੱਠਦੀ।
ਹੁਣ ਕਦੋਂ ਤੋਂ ਸ਼ੁਰੂ ਕਰੋਗੇ ਉੱਠਣਾ?
ਦੇਖਾਂਗੇ।
ਸ਼ਾਬਾਸ਼, ਦੇਖਾਂਗੇ ਨਹੀਂ, ਕਰਾਂਗੇ ਸ਼ੁਰੂ। ਠੀਕ ਹੈ। ਅੱਛਾ, ਕਿਹੜੇ ਤੁਹਾਡੀ ਕਲਾਸ ਕਿੱਥੇ ਪੜ੍ਹਦੇ ਸੋ?
ਥਰਡ।
ਨਹੀਂ, ਇਹ ਜਿਹੜੀ ਪੰਜਾਬੀ ਦੀ ਕਲਾਸ ਹੈ, ਇਹ ਗੁਰਮੁਖੀ ਦੀ ਕਲਾਸ, ਇਹ ਕਿੱਥੇ ਪੜ੍ਹਦੇ ਸੋ?
ਅਸੀਂ ਇਹ ਪੜ੍ਹਦੇ ਸਾਂ ਉੱਥੇ ਸੈਂਟਰ ਗੁਰਦੁਆਰੇ।
ਸੈਂਟਰਲ ਸਿੰਘ ਸਭਾ ਗੁਰਦੁਆਰਾ ਜਿਹੜਾ ਸਿੰਬਲ ਦਾ ਹੈ ਨਾ? Very good. ਕਿਹੜੇ ਕਿਹੜੇ ਸਰ ਪੜ੍ਹਾਉਂਦੇ ਸਨ?
ਸਾਨੂੰ ਪੰਜਾਬੀ ਵਾਲੇ ਸਰ ਪੜ੍ਹਾਉਂਦੇ ਸਨ।
ਸ਼ਾਬਾਸ਼, ਵੈਰੀ ਗੁੱਡ। ਹੁਣ ਤੁਸੀਂ ਜੋ ਪੜ੍ਹਿਆ ਹੈ ਨਾ, ਇਸ ਨੂੰ ਹੁਣ ਕਰਨਾ ਵੀ ਹੈ, ਠੀਕ ਹੈ। ਮਹਿਵਿਸ਼ ਕੌਰ। ਔਰ ਤੁਸੀਂ ਦੇਖ ਰਹੇ ਹੋ ਕਿ ਬੱਚੇ ਕਿੰਨੇ ਖੁਸ਼ ਨੇ, ਔਰ ਸਭ ਤੋਂ ਵੱਡੀ ਗੱਲ ਕਿ ਬੱਚਿਆਂ ਨੇ ਬਿਲਕੁਲ ਬਾਈ ਹਾਰਟ ਕੀਤਾ ਹੋਇਆ ਹੈ ਕਿ ਇੱਕ ਇੱਕ ਚੀਜ਼ ਜਿਹੜੀ ਹੈ ਬੱਚਿਆਂ ਨੇ ਲਰਨ ਕੀਤੀ ਹੈ। ਮੈਂ ਵੀਰ ਨੂੰ ਕਹਾਂਗਾ ਅੱਗੇ ਆ ਜਾਓ। ਇੱਕ ਹੋਰ ਬੱਚੀ ਬੈਠੀ ਹੋਈ ਹੈ ਔਰ ਇਹ ਬਿਲਕੁਲ ਫ੍ਰੀ ਹੋ ਕੇ ਬੈਠੀ ਹੈ। ਅਸੀਂ ਪੁੱਛਾਂਗੇ ਕਿ ਕਿਉਂ ਫ੍ਰੀ ਹੋ ਕੇ ਬੈਠੀ ਹੈ। ਬਿਲਕੁਲ ਨੇੜੇ ਆ ਜਾਓ ਵੀਰ ਜੀ। ਕੀ ਨਾਮ ਹੈ ਤੁਹਾਡਾ?
ਮਿਹਰ ਕੌਰ।
ਮਿਹਰ ਕੌਰ। ਪੇਪਰ ਆਂਦਾ ਹੈ? ਕਰ ਲਿਆ?
ਹੂੰ, ਹਾਂਜੀ।
ਫਿਨਿਸ਼ ਕਰ ਲਿਆ?
ਹਾਂਜੀ।
ਸੱਚੀ? ਦਿਖਾਓ, ਦਿਖਾਓ ਮੈਨੂੰ, ਦਿਖਾਓ ਨਾ, ਦਿਖਾਓ, ਖੋਲੋ ਖੋਲੋ ਖੋਲੋ, ਸ਼ਾਬਾਸ਼। ਆਓ ਵੀਰ ਜੀ, ਅੱਗੇ ਆਓ ਜਾਓ। ਬੱਚੀ ਦਾ ਪੇਪਰ ਦੇਖੋ ਜੀ। ਓ ਵੈਰੀ ਗੁੱਡ, ਓ ਵੈਰੀ ਗੁੱਡ। ਅੱਛਾ, ਤੁਸੀਂ ਸਾਰਾ ਕਰ ਲਿਆ ਜਿਹੜਾ, ਹੁਣ ਜਿਹੜੇ ਨਹੀਂ ਆਉਂਦੇ ਉਹ ਛੋੜ ਦਿੱਤੇ? ਫਿਰ ਕਰੋ ਨਾ ਤਿਆਰੀ, ਹੋਰ ਕਰੋ ਥੋੜਾ ਥੋੜਾ ਜਿਹੜਾ ਵੀ ਹੈ। ਕਿਹੜੇ ਗੁਰਦੁਆਰਾ ਸਾਹਿਬ ਪੜ੍ਹਦੇ ਸੋ?
ਕਿਹੜੇ ਗੁਰਦੁਆਰਾ ਸਾਹਿਬ ਪੜ੍ਹਦੇ ਹੋ? ਮੂਲ ਮੰਤਰ ਆਉਂਦਾ? ਮੂਲ ਮੰਤਰ ਆਉਂਦਾ ਤੁਹਾਨੂੰ?
ਹਾਂਜੀ।
ਸੁਣਾਓ, ਸੁਣਾ ਦੇ, ਸੁਣਾ ਦੇ, ਮੈਂ ਨਾਲ ਬੋਲਾਂ। ਬੋਲੋ, ਇੱਕ ਓੰਕਾਰ।
ਇੱਕ ਓੰਕਾਰ।
ਸਤਨਾਮ।
ਸਤਨਾਮ।
ਕਰਤਾ ਪੁਰਖ।
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
Very good.
ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ।
ਨਾਨਕ
ਨਾਨਕ ਹੋਸੀ ਭਿ ਸੱਚ।
ਸੱਚ। ਅਰੇ ਵਾਹ।
ਸੋਚੈ ਸੋਚ ਨਾ ਹੋਵੀਐ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵੀਐ ਜੇ ਲਾਇਆ ਹਮ ਲਿਵ ਤਾਰ। ਭੁਖਿਆ ਭੁਖ ਨਾ ਉਤਰੀਐ ਜੇ ਬੰਨਾ ਪੁਰੀਆਂ ਭਾਰ। ਸਹਸ ਭੈਣ ਪਲਕ ਹੋਇ ਤਾਂ ਹਉਮੈ ਕਿਨ ਨਾ ਕੋਇ।
ਵਾਓ, ਤੁਸੀਂ ਇਹ ਚੀਜ਼ ਦੇਖੀ ਹੈ ਤੁਸੀਂ? ਮੈਂ ਬੱਚੀ ਨੂੰ ਸਿਰਫ ਮੂਲ ਮੰਤਰ ਦੇ ਲਈ ਕਿਹਾ, ਲੇਕਿਨ ਬੱਚੀ ਤੇ ਉਸ ਤੋਂ ਅੱਗੇ ਟੱਪ ਗਈ। ਇਹ ਹੈ ਅਸਰ ਸਿੱਖ ਮਿਸ਼ਨਰੀ ਕਾਲਜ ਦੀਆਂ ਕਲਾਸਾਂ ਦਾ। ਤੇ ਹੁਣ ਇਹਨਾਂ ਬੱਚਿਆਂ ਨੂੰ ਦੇਖ ਕੇ, ਇਹ ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ ਇਹ ਜ਼ਰੂਰ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਹੁਣ ਸਿੱਖ ਪਰਿਵਾਰਾਂ ਦੇ ਵਿੱਚ ਜਿਹੜੇ ਮਾਪੇ ਨੇ, ਜਿਹੜੇ ਮਾਤਾ ਪਿਤਾ ਨੇ ਇਹਨਾਂ ਬੱਚਿਆਂ ਦੇ, ਉਹਨਾਂ ਦਾ ਰੁਝਾਨ ਜਿਹੜਾ ਹੈ ਹੁਣ ਮਾਂ ਬੋਲੀ ਪੰਜਾਬੀ, ਸਿੱਖੀ ਅਤੇ ਗੁਰਮਤ ਵੱਲ ਨੂੰ ਜ਼ਰੂਰ ਹੋ ਰਿਹਾ ਹੈ, ਕਿਉਂਕਿ ਅ, ਸਾਡੀ ਉਮਰ ਦੇ ਜਿਹੜੇ ਅ, ਅਸੀਂ ਲੋਕੀ ਹਾਂ, ਸਾਨੂੰ ਪਤਾ ਹੈ ਕਿ ਗੁਰਮਤ ਦੀ ਜਾਣਕਾਰੀ ਨਾ ਹੋਣ ਦੇ ਕਿੰਨੇ ਨੁਕਸਾਨ ਸਾਨੂੰ ਝੱਲਣੇ ਪਏ ਨੇ, ਔਰ ਉਮੀਦ ਕਰਦੇ ਹਾਂ ਕਿ ਇਹ ਛੋਟੇ ਛੋਟੇ ਬੱਚੇ ਜਿਹੜੇ ਨੇ ਇਹ ਉਹ ਨੁਕਸਾਨ ਨਹੀਂ ਝੱਲਣਗੇ। ਤੁਹਾਡਾ ਕਿਹੜੇ ਭਾਗ ਦਾ ਪੇਪਰ ਹੈ?
ਜ਼ੀਰੋ ਭਾਗ।
ਜ਼ੀਰੋ ਭਾਗ ਹੈ ਪਹਿਲਾ, ਮਤਲਬ ਕਿ ਬਿਲਕੁਲ ਸਟਾਰਟਿੰਗ ਵਾਲਾ। ਤੋ ਆਂਦਾ ਸਾਰਾ?
ਜੀ।
ਕੀ ਨਾਮ ਹੈ ਤੁਹਾਡਾ?
ਹਰਸਿਮਰਤ ਕੌਰ।
ਕਲਾਸ ਕਿਹੜੇ ਗੁਰਦੁਆਰਾ ਸਾਹਿਬ ਪੜ੍ਹਦੇ ਸੀ?
ਬਸਤੀ ਦੇ ਗੁਰਦੁਆਰੇ।
ਬਸਤੀ ਗੋਬਿੰਦਪੁਰਾ, ਅੱਛਾ, ਉੱਥੇ ਪੜ੍ਹਦੇ ਸੀ ਤੇ ਪੇਪਰ ਇੱਥੇ ਦੇਣ ਆਏ?
ਜੀ।
Very good. ਸਾਰਾ ਆਂਦਾ ਪੇਪਰ?
ਹਾਂਜੀ।
ਕਰ ਲਿਆ? ਪੂਰੇ ਨੰਬਰ ਆਣਗੇ?
ਹਾਂਜੀ।
ਸ਼ਾਬਾਸ਼, ਸ਼ਾਬਾਸ਼। ਤਾਂ ਤੁਸੀਂ ਦੇਖ ਰਹੇ ਹੋ ਕਿ ਛੋਟੇ ਛੋਟੇ ਬੱਚੇ ਐਮਐਮਐਸ ਪਬਲਿਕ ਸਕੂਲ ਜਿਹੜਾ MMS Indian public school symbol camp ward number ਚਾਰ ਦਾ ਹੈ, ਔਰ ਇਹ ਛੋਟੇ ਛੋਟੇ ਬੱਚੇ ਜਿਹੜੇ ਨੇ ਪੇਪਰ ਦੇ ਰਹੇ ਨੇ। ਇੱਕ ਹੋਰ ਅ, ਕਮਰਾ ਵੀ ਹੈ, ਅਸੀਂ ਉੱਥੇ ਵੀ ਤੁਹਾਨੂੰ ਲੈ ਜਾਂਦੇ ਹਾਂ ਔਰ ਦਿਖਾਉਂਦੇ ਹਾਂ ਕਿ ਅ, ਇਹ ਤਾਂ ਬਿਲਕੁਲ ਛੋਟੇ ਬੱਚੇ ਸੀ, ਉਸ ਸਾਈਡ ਜਿਹੜਾ ਹੈ ਉਹ ਬੜੇ ਬੱਚੇ ਵੀ ਹਨ। ਅ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਔਰ ਤੁਸੀਂ ਦੇਖ ਰਹੇ ਹੋ ਕਿ ਇੱਥੇ ਇਹ ਕਿਹੜਾ ਭਾਗ ਹੈ ਵੀਰ ਜੀ ਤੁਹਾਡਾ?
ਤੀਸਰਾ ਭਾਗ।
ਤੀਸਰਾ ਭਾਗ। ਨਾਮ ਕੀ ਹੈ ਤੁਹਾਡਾ?
ਹਰਸ਼ਪ੍ਰੀਤ ਸਿੰਘ।
ਅੱਛਾ, ਇਸ ਤੋਂ ਪਹਿਲੇ ਦੋ ਭਾਗ ਕਰ ਚੁੱਕੇ ਹੋ?
ਜੀ।
ਅਹ ਵੀਰ ਜੀ, ਨੇੜੇ ਆ ਜਾਓ। ਅਹ ਕੀ ਕੀ ਸਿੱਖਣ ਨੂੰ ਮਿਲਿਆ ਇਸ ਤੀਸਰੇ ਭਾਗ ਦੇ ਵਿੱਚ ਨਵਾਂ?
ਇਸ ਤੇ ਇਤਿਹਾਸ ਸਾਡੇ ਗੁਰੂਆਂ ਦਾ ਪੁਰਾਣਾ, ਉਹ ਸਾਨੂੰ ਸਿੱਖਣ ਨੂੰ ਲੱਭਿਆ।
Very good. ਤੇ ਦੂਸਰੇ ਭਾਗ ਵਿੱਚ ਕੀ ਸਿੱਖਿਆ ਸੀ?
ਦੂਸਰੇ ਭਾਗ ਵਿੱਚ ਮਤਲਬ ਸਾਡੀ ਗੁਰਬਾਣੀ ਬਾਰੇ ਸਾਨੂੰ ਦੱਸਿਆ ਗਿਆ।
ਗੁਰਬਾਣੀ, ਗੁਰਮਤ ਬਾਰੇ 'ਚ ਤੇ ਮਰਿਆਦਾ ਦੇ ਬਾਰੇ ਚ ਵੀ?
ਜੀ।
ਸਿੱਖ ਰਹਿਤ ਮਰਿਆਦਾ ਦੇ ਬਾਰੇ ਚ। ਵੈਰੀ ਗੁੱਡ। ਅੰਮ੍ਰਿਤ ਛਕਿਆ ਹੋਇਆ?
ਜੀ ਸਰ।
ਵੈਰੀ ਗੁੱਡ। ਨਿਤਨੇਮ ਕਰਦੇ ਹੋ?
ਜੀ।
ਬਹੁਤ ਵਧੀਆ। ਔਰ ਕਿਹੜੇ ਸਕੂਲ ਚ ਪੜ੍ਹਦੇ ਹੋ?
ਅਸੀਂ MMS Indian
MMS Indian public school ਚ ਪੜ੍ਹਦੇ ਹੋ। ਕਿਹੜੀ ਕਲਾਸ ਵਿੱਚ?
ਨਾਈਨਥ।
ਨਾਈਨਥ ਕਲਾਸ ਦੇ ਵਿੱਚ। ਔਰ ਰਹਿਣ ਵਾਲੇ ਸਿੰਬਲ ਦੇ ਹੀ ਹੋ?
ਜੀ।
ਬਹੁਤ ਅੱਛਾ, ਵੈਰੀ ਗੁੱਡ। ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਦੀ ਬੋਲਬਾਣੀ, ਬੱਚਿਆਂ ਦਾ ਸਲੀਕਾ, ਇਹ ਇਹਨਾਂ ਕਲਾਸਾਂ ਦੇ ਵਿੱਚ ਆਉਣ ਤੋਂ ਬਾਅਦ ਹੀ ਬਦਲਦਾ ਹੈ। ਬੇਸ਼ੱਕ ਸਕੂਲ ਦੀ ਪੜ੍ਹਾਈ ਜਿਹੜੀ ਐਜੂਕੇਸ਼ਨ ਹੈ, ਉਹ ਵੀ ਜ਼ਰੂਰੀ ਹੈ, ਮਗਰ ਉਸ ਦੇ ਨਾਲ ਨਾਲ ਸਮਾਜਿਕ ਐਜੂਕੇਸ਼ਨ ਔਰ ਜਿਹੜੀ ਰਿਲੀਜੀਅਸ ਐਜੂਕੇਸ਼ਨ ਹੈ, ਜਿਸ ਦੇ ਨਾਲ ਕਿ ਬੱਚੇ ਦੀ ਇਨਰ ਪਰਸਨੈਲਿਟੀ ਹੋਰ ਗਰੋ ਕਰਦੀ ਹੈ ਔਰ ਬੱਚਾ ਅੱਛੀਆਂ ਆਦਤਾਂ ਨੂੰ ਅਡਾਪਟ ਕਰਦਾ ਹੈ, ਉਹ ਬੜੀ ਜ਼ਰੂਰੀ ਹੈ। ਔਰ ਸੋਹਣੀਆਂ ਦਸਤਾਰਾਂ ਸਜਾਈਆਂ ਹੋਈਆਂ, ਸਿਰ ਤੇ ਚੁੰਨੀਆਂ ਰੱਖੀਆਂ ਹੋਈਆਂ। ਮੈਂ ਬੇਟੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਬੇਟਾ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਗੁਰਲੀਨ ਕੌਰ ਹੈ।
ਔਰ ਕਿਹੜੇ ਭਾਗ ਦੀ ਪ੍ਰੀਖਿਆ ਦੇ ਰਹੇ ਹੋ?
ਮੈਂ ਤੀਸਰੇ ਭਾਗ ਦੀ।
ਤੀਸਰੇ ਭਾਗ ਦੀ।
ਜੀ।
ਅੰਮ੍ਰਿਤਧਾਰੀ ਹੋ?
ਜੀ।
ਬਹੁਤ ਅੱਛਾ। ਕੁਛ ਨਵਾਂ ਸਿੱਖਣ ਨੂੰ ਮਿਲਿਆ ਹੋਏ ਤੀਸਰੇ ਭਾਗ ਦੇ ਵਿੱਚ?
ਦੇ ਤੀਸਰੇ ਭਾਗ ਵਿੱਚ ਜੋ ਸਿੱਖ ਇਤਿਹਾਸ ਹੈ, ਉਹ ਪਹਿਲੇ ਦੋ ਭਾਗਾਂ ਵਿੱਚ ਥੋੜ੍ਹਾ ਘੱਟ ਦਿੱਤੇ ਦਾ।
ਜੀ।
ਤੀਸਰੇ ਭਾਗ ਵਿੱਚ ਉਹਨਾਂ ਦੀ ਪ੍ਰੋਪਰ ਜੋ ਇਤਿਹਾਸ ਹੈ ਗੁਰੂਆਂ ਦਾ, ਉਹ ਪ੍ਰੋਪਰ ਜੋ ਹੈ ਉਹ ਤੀਸਰੇ ਭਾਗ ਵਿੱਚ ਹੈ।
ਹੂੰ ਗੁਰੂਆਂ ਦੇ ਇਤਿਹਾਸ ਤੋਂ ਇਲਾਵਾ ਹੋਰ ਮਰਜੀਵੜਿਆਂ ਦਾ ਇਤਿਹਾਸ ਵੀ ਹੈ ਜਾਂ ਕਿਸ?
ਹਾਂਜੀ, ਜੋ ਖੂਨ ਸ਼ਹੀਦਾਂ ਦਾ, ਜੋ ਸਿੰਘ ਉਹਨਾਂ ਦੇ ਨਾਲ ਸ਼ਹੀਦ ਹੋਏ ਸਨ।
ਅੱਛਾ ਅੱਛਾ, ਉਹ ਤੁਸੀਂ ਪੂਰੀ ਬੁੱਕ ਪੜ੍ਹੀ ਹੈ।
ਜੀ।
ਉਹਦੇ ਵਿੱਚ ਕਿਹੜੇ ਕਿਹੜੇ ਸ਼ਹੀਦਾਂ ਦਾ ਇਤਿਹਾਸ ਹੈ?
ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸੁਬੇਗ ਸਿੰਘ ਜੀ ਔਰ ਕੀ ਉਹਨਾਂ ਦਾ, ਜੀ।
ਅੱਛਾ, ਉਹ ਤੁਸੀਂ ਸਾਰਾ ਪੜ੍ਹ ਲਿਆ? ਲਰਨ ਵੀ ਹੈ, ਮਤਲਬ ਕਲੀਅਰ ਹੋ ਗਿਆ ਹੁਣ।
ਜੀ।
ਹੁਣ ਅਗਰ ਤੁਹਾਨੂੰ ਕੋਈ ਇਹਨਾਂ ਸ਼ਹੀਦਾਂ ਦੇ ਬਾਰੇ 'ਚ ਕੋਈ ਗੱਲ ਕਰੇ ਤਾਂ ਤੁਸੀਂ ਠੋਕ ਕੇ ਜਵਾਬ ਦੇ ਸਕਦੇ ਹੋ ਕਿ ਸਾਡੇ ਸ਼ਹੀਦ ਇਹ ਹਨ।
ਜੀ, ਹਾਲੇ ਫਿਲਹਾਲ ਪਹਿਲੀ ਵਾਰ ਹੀ ਹੈ, ਜੋ ਅੱਗੇ ਦੋ ਸਾਲ ਹੋ ਰਹੇ ਨੇ ਉਹਦੇ ਵਿੱਚ ਜ਼ਿਆਦਾ ਅੱਛੀ ਤਰ੍ਹਾਂ ਹੋਏਗਾ, ਲੇਕਿਨ ਫਿਲਹਾਲ ਜਿੰਨਾ ਪੜ੍ਹਿਆ ਉਨਾ ਕਰ ਲਾਂਗੇ।
ਔਰ ਵੈਰੀ ਗੁੱਡ, ਸ਼ਾਬਾਸ਼। ਤੋ ਇਹ ਹੈ ਨੌਲੇਜ ਜਿਸ ਦੀ ਜ਼ਰੂਰਤ ਆਉਣ ਵਾਲੀ ਸਿੱਖ ਪੀੜ੍ਹੀ ਨੂੰ ਹੈ, ਔਰ ਸਿੱਖ ਪੀੜ੍ਹੀ ਇਹੋ ਜਿਹੀ ਹੋਣੀ ਬਹੁਤ ਜ਼ਰੂਰੀ ਹੈ। ਬੇਟਾ, ਕਰੋ ਪੇਪਰ ਤੁਸੀਂ। ਬਹੁਤ ਹੀ ਮਨ ਖੁਸ਼ ਹੁੰਦਾ ਹੈ ਕਦੇ ਕਦੇ ਜਿਸ ਤਰ੍ਹਾਂ ਅਸੀਂ ਇਹਨਾਂ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਹਾਂ, ਛੋਟੇ ਛੋਟੇ ਬੱਚੇ। ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਰਾਜਵੀਰ ਸਿੰਘ।
ਰਾਜਵੀਰ ਸਿੰਘ ਜੀ, ਕਿੱਥੇ ਰਹਿੰਦੇ ਹੋ?
ਮੈਂ ਚਾਰ ਵਾਰ।
ਕਿਹੜੀ ਕਲਾਸ 'ਚ?
Six class.
Six class. ਔਰ ਕਿਹੜਾ ਭਾਗ ਦੇ ਰਹੇ ਹੋ?
ਭਾਗ ਨੰਬਰ ਦੋ।
ਦੋ ਭਾਗ ਦੇ ਰਹੇ ਹੋ। ਪਹਿਲਾ ਭਾਗ ਪੂਰਾ ਕੰਪਲੀਟ ਕਰ ਲਿਆ ਸੀ, ਔਰ ਇਹ ਦੋ ਭਾਗ ਹੈ ਜਿਹੜਾ ਕਰ ਰਹੇ ਹੋ ਤੁਸੀਂ, ਇਸ ਦੇ ਵਿੱਚ ਨਵੀਂ ਚੀਜ਼ ਕਿਹੜੀ ਸਿੱਖੀ? ਕੁਛ ਨਵਾਂ ਜੋ ਪਹਿਲੇ ਭਾਗ ਵਿੱਚ ਨਹੀਂ ਸੀ, ਬੋਲੋ। ਜੋ ਇਸ ਦੇ ਵਿੱਚ ਪੜ੍ਹਿਆ ਤੁਸੀਂ ਉਹਦੇ ਬਾਰੇ 'ਚ ਗੱਲ ਕਰੋ, ਸਾਨੂੰ ਪਤਾ ਚੱਲੇ ਨਾ ਕਿ ਤੁਸੀਂ ਭਾਗ ਦੋ ਵਿੱਚ ਕੀ ਸਿੱਖਿਆ। ਨਹੀਂ ਬੋਲੋ, ਸ਼ਰਮ ਨਹੀਂ ਕਰਨੀ। ਸਿੱਖ ਕਦੇ ਇਸ ਤਰ੍ਹਾਂ ਝੱਕਦੇ ਨਹੀਂ ਹਨ, ਖੁੱਲ੍ਹ ਕੇ ਬੋਲਣਾ ਹੁੰਦਾ। ਕਿੰਨੀ ਸੋਹਣੀ ਦਸਤਾਰ ਬੰਨੀ ਹੈ ਤੁਸੀਂ, ਹੈ ਨਾ? ਸ਼ਾਬਾਸ਼। ਚਲੋ, ਜੋ ਵੀ ਪੜ੍ਹਿਆ ਹੈ, ਇਹ ਪੇਪਰ ਆਉਂਦਾ ਪੂਰਾ? ਪੂਰਾ ਆਉਂਦਾ ਹੈ? ਕਰ ਲੋਗੇ ਪੂਰਾ? ਵੈਰੀ ਗੁੱਡ, ਸ਼ਾਬਾਸ਼। ਔਰ ਤੁਸੀਂ ਦੇਖ ਰਹੇ ਹੋ ਬੱਚੇ ਥੋੜਾ ਫਰਸਟ੍ਰੇਟ ਵੀ ਹਨ, ਕਿਉਂਕਿ ਐਗਜ਼ਾਮ ਨਾਮ ਹੀ ਐਸੀ ਚੀਜ਼ ਦਾ ਹੈ, ਜਿਸ ਲਈ ਐਗਜ਼ਾਮ ਵਰਡ ਆ ਜਾਏ ਤੇ ਬੱਚੇ ਤੇ ਛੱਡੋ, ਵੱਡੇ ਵੀ ਬੜੇ ਫਰਸਟ੍ਰੇਟ ਹੋ ਜਾਂਦੇ ਨੇ ਔਰ ਇੱਧਰ ਉੱਧਰ ਦੀ ਗੱਲ ਵੀ ਨਹੀਂ ਕਰ ਪਾਉਂਦੇ। ਪਰ ਫਿਰ ਵੀ ਮੈਂ ਦੇਖਿਆ ਕਿ ਇੱਥੇ ਬੱਚਿਆਂ ਨੇ ਬੜੀ ਹੀ ਅ, ਹਲੀਮੀ ਦੇ ਨਾਲ ਸਾਡੇ ਨਾਲ ਗੱਲਬਾਤ ਕੀਤੀ। ਅ, ਇੱਥੇ ਸਾਡੇ ਕੋਲ ਅ, ਭੈਣ ਜੀ ਵੀ ਮੌਜੂਦ ਨੇ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਬਲਜੀਤ ਕੌਰ ਹੈ।
ਔਰ ਅੱਜ ਤੁਹਾਡੀ ਡਿਊਟੀ ਇੱਥੇ ਲੱਗੀ ਹੋਈ ਹੈ, ਤੋ ਕੀ ਮਹਿਸੂਸ ਕਰਦੇ ਹੋ ਇਹਨਾਂ ਬੱਚਿਆਂ ਨੂੰ ਦੇਖ ਕੇ?
ਜੀ ਜੀ ਸਰ। ਸਰ, ਜਦੋਂ ਇਸ ਤਰ੍ਹਾਂ ਦਾ ਕੁਛ ਅਸੀਂ ਉਪਰਾਲਾ ਕਰਦੇ ਹਾਂ ਤਾਂ ਸਾਡੇ ਦਿਲ ਵਿੱਚ ਵੀ ਬੜੀ ਤਮੰਨਾ ਹੁੰਦੀ ਹੈ ਕਿ ਜੋ ਸਾਡੇ ਬੱਚੇ ਹਨ, ਸਾਡੇ ਬੱਚੇ ਵੀ ਵੈਸੇ ਇਸੇ ਸਕੂਲ ਵਿੱਚ ਪੜ੍ਹਦੇ ਹਨ, ਐਸੀ ਗੱਲ ਨਹੀਂ ਹੈ, ਲੇਕਿਨ ਇਹ ਜ਼ਰੂਰ ਹੁੰਦਾ ਹੈ ਕਿ ਬਈ ਉਹਨਾਂ ਨੂੰ ਨਵੀਂ ਚੀਜ਼ ਇੱਕ ਮਿਲਦੀ ਹੈ।
ਹੂੰ ਅੱਛਾ।
ਇੱਕ ਤਾਂ ਸਾਨੂੰ ਆਪਣਾ ਇਤਿਹਾਸ ਬੜਾ ਜ਼ਰੂਰੀ ਹੈ।
ਹੂੰ
ਕਈ ਵਾਰੀ ਪੇਰੈਂਟਸ ਕੋਲ ਅਗਰ ਘਰ ਟਾਈਮ ਨਹੀਂ ਹੁੰਦਾ ਜਾਂ ਕਿਸੇ ਕੋਲ ਨਹੀਂ ਹੁੰਦਾ, ਕੋਸ਼ਿਸ਼ ਤਾਂ ਵੈਸੇ ਸਾਰਿਆਂ ਨੂੰ ਕਰਨੀ ਚਾਹੀਦੀ ਹੈ, ਲੇਕਿਨ ਅਗਰ ਕੁਛ ਇਸ ਤਰ੍ਹਾਂ ਦਾ ਹੁੰਦਾ ਹੈ, ਇਹ ਜਿਹੜਾ ਉਪਰਾਲਾ ਅਸੀਂ ਇਹ ਸਿੱਖ ਮਿਸ਼ਨਰੀ ਵਾਲੇ ਕਰਦੇ ਹਨ, ਇਹ ਇੱਕ ਬਹੁਤ ਹੀ ਵੱਡਾ ਉਪਰਾਲਾ ਹੈ ਜਿਸ ਦੇ ਸਨਮੁਖ ਬੱਚੇ ਇਹ ਛੋਟੀ ਛੋਟੀ ਕਿਤਾਬਾਂ ਚਾਹੇ ਚਾਹੇ ਹੈ ਛੋਟੀਆਂ ਬੁੱਕਲੈਟਸ ਹਨ, ਲੇਕਿਨ ਇਹਨਾਂ ਨੂੰ ਪੜ੍ਹਦਿਆਂ ਹੀ ਬੱਚਿਆਂ ਨੂੰ ਨੌਲੇਜ ਆਉਣਾ ਸ਼ੁਰੂ ਹੋ ਜਾਂਦੀ ਹੈ ਔਰ ਉਹ ਇੰਟਰਸਟ ਲੈਂਦਾ ਕਿ ਸਾਨੂੰ ਇਸ ਦੇ ਬਾਰੇ 'ਚ ਪਤਾ ਚੱਲੇ।
ਹੂੰ ਹੂੰ ਜੀ ਹੂੰ ਨੌਲੇਜ ਆਉਣਾ ਸ਼ੁਰੂ ਹੋ ਜਾਂਦੀ ਹੈ ਔਰ ਬਹੁਤ ਬਿਲਕੁਲ। ਵੈਸੇ ਵੀ ਅੱਜ ਕੱਲ੍ਹ ਕਿਤਾਬਾਂ ਅ, ਦੀ ਪੜ੍ਹਾਈ ਜਿਹੜੀ ਹੈ ਉਹ ਲਗਭਗ ਖਤਮ ਹੁੰਦੀ ਜਾ ਰਹੀ ਹੈ, ਕਿਉਂਕਿ ਬੱਚੇ ਜਿਹੜੇ ਮੋਬਾਈਲ ਦੇ ਨਾਲ ਜੁੜਦੇ ਜਾ ਰਹੇ ਨੇ।
ਜੀ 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 ਸਰ ਜੀ।
ਜਦੋਂ ਬੁੱਕਸ ਦੇ ਨਾਲ ਜੁੜਨਗੇ ਤੇ ਸ਼ਾਇਦ ਉਹਨਾਂ ਦੀ ਜਿਹੜੀ ਨੌਲੇਜ ਹੈ ਉਹ ਪਰਫੈਕਟ ਹੋਏਗੀ।
ਬਿਲਕੁਲ ਬਿਲਕੁਲ। ਪਰਫੈਕਟ ਹੋਏਗੀ। ਜੀ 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 ਮੇਰਾ ਛੋਟਾ ਬੱਚਾ ਹੈ, ਮੈਂ ਉਸਦਾ ਫੋਰਮ ਵੀ ਨਹੀਂ ਫਿਲ ਕੀਤਾ ਸੀ, ਉਸਨੇ ਦੇਖਿਆ ਸਾਰੇ ਬੱਚੇ ਬੈਠੇ ਦੇ ਨੇ, ਉਸਨੇ ਜ਼ੀਰੋ ਨੰਬਰ 'ਤੇ ਜ਼ਿੱਦ ਕੀਤੀ ਹੈ ਸਰ ਨੂੰ ਕਿ ਮੈਂ ਵੀ ਪੇਪਰ ਦਿਆਂਗਾ।
ਅੱਛਾ, ਮੈਂ ਵੀ ਪੇਪਰ ਦਿਆਂਗਾ।
ਹਾਲਾਂਕਿ ਉਸਨੇ ਪੂਰਾ ਕੰਪਲੀਟ ਨਹੀਂ ਕੀਤਾ ਹੈ, ਲੇਕਿਨ ਜਿਸਨੂੰ ਜਿੰਨਾ ਉਸਨੂੰ ਪਤਾ ਸੀ, ਜਿੰਨਾ ਉਸਨੇ ਸਾਡੇ ਮੂੰਹ ਗੁਰਬਾਣੀ ਸੁਣੀ ਦੀ ਸੀ, ਉਹਨੇ ਉਸ ਉਤਨਾ ਅਟੈਂਪਟ ਕੀਤਾ ਹੈ।
ਬਹੁਤ ਵਧੀਆ।
ਤੋ ਜੀ ਜੀ
ਮਤਲਬ ਕਿ ਅ, ਬੱਚਿਆਂ ਦਾ ਆਟੋਮੈਟਿਕਲੀ ਰੁਝਾਨ ਇਸ ਪਾਸੇ ਵੱਲ ਆ ਰਿਹਾ ਹੈ ਔਰ ਇਹ ਇਹ ਰੁਝਾਨ ਆਣਾ ਬਹੁਤ ਲਾਜ਼ਮੀ ਹੈ।
ਆ ਰਿਹਾ ਆ ਰਿਹਾ ਸਰ। ਜੀ ਜੀ।
ਔਰ ਹੁਣ ਅਖੀਰ ਦੇ ਵਿੱਚ ਮੈਂ ਸਭ ਤੋਂ ਵੱਡਾ ਜਿਹੜਾ ਧੰਨਵਾਦ ਹੈ ਉਹ ਕਰਾਂਗਾ ਮਹੰਤ ਮਨਜੀਤ ਸਿੰਘ ਇੰਡੀਅਨ ਪਬਲਿਕ ਸਕੂਲ ਦੀ ਮੈਨੇਜਮੈਂਟ ਦਾ, ਜਿਨ੍ਹਾਂ ਨੇ ਕਿ ਇੱਥੇ ਆਪਣੇ ਬੱਚਿਆਂ ਨੂੰ ਜਿਹੜਾ ਹੈ ਉਹ ਇਹ ਸਾਰਾ ਸਿਸਟਮ ਜਿਹੜਾ ਹੈ ਉਹ ਸਿਖਾਇਆ। ਅ, ਮੈਡਮ ਸਾਡੇ ਨਾਲ ਗੱਲਬਾਤ ਕਰਾਂਗਾ, ਇਹਨਾਂ ਦੇ ਨਾਲ ਮੌਜੂਦ ਨੇ। ਕੀ ਨਾਮ ਹੈ ਭੈਣ ਜੀ ਤੁਹਾਡਾ?
ਮਨਜੀਤ ਕੌਰ।
ਅ, ਮਨਜੀਤ ਕੌਰ ਜੀ, ਅ, ਅੱਜ ਤੁਹਾਡੇ ਸਕੂਲ ਦੇ ਬੱਚੇ ਸਾਰੇ ਪੇਪਰ ਦੇ ਰਹੇ ਨੇ।
ਜੀ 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 ਜੀ
ਅ, ਸਭ ਤੋਂ ਪਹਿਲਾਂ ਤਾਂ ਅਸੀਂ ਵੀ ਸੰਗਤ ਦੀ ਤਰਫੋਂ, ਆਪਸੀ ਸਾਂਝ ਟੀਵੀ ਦੀ ਤਰਫੋਂ ਵੀ ਤੁਹਾਡੇ ਸਕੂਲ ਦੀ ਮੈਨੇਜਮੈਂਟ ਦਾ, ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਜਿਹੜਾ ਅ, ਇੰਨਾ ਵੱਡਾ ਉਪਰਾਲਾ ਆਪਣੇ ਸਕੂਲ ਦੇ ਵਿੱਚ ਕਰਵਾ ਰਹੇ ਹੋ ਔਰ ਜਗ੍ਹਾ ਦੇ ਰਹੇ ਹੋ ਬੱਚਿਆਂ ਨੂੰ ਪੇਪਰ ਦੇਣ ਦੇ ਲਈ। ਕੀ ਕਹਿਣਾ ਚਾਹੋਗੇ ਇਹ ਸਾਰੀ ਪ੍ਰੀਖਿਆ ਜਿਹੜੀ ਹੋ ਰਹੀ ਹੈ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਠੀਕ ਹੈ, ਸਾਂਝ ਟੀਵੀ ਦਾ ਧੰਨਵਾਦ, ਕਿਉਂਕਿ ਬਹੁਤ ਇਹ ਤੁਹਾਡੇ ਰਾਹੀਂ ਹੀ ਅ, ਬਹੁਤ ਜ਼ਿਆਦਾ ਬਾਕੀ ਨੂੰ ਵੀ ਤੇ ਮਿਲਦੀ ਹੈ, ਦੇਖਦੇ ਹਨ ਤੇ ਪਤਾ ਚੱਲਦਾ ਹੈ।
ਬਿਲਕੁਲ
ਇਸ ਤਰ੍ਹਾਂ ਤੇ ਕਿਸੇ ਨੂੰ ਕੀ ਪਤਾ ਚੱਲਣਾ ਸੀ ਕਿ ਅਸੀਂ ਪੇਪਰ ਕਰਾ ਰਹੇ ਹਾਂ ਜਾਂ ਅਸੀਂ ਤਿਆਰ ਕਰਾ ਰਹੇ ਹਾਂ।
ਜੀ, ਬਿਲਕੁਲ ਬਿਲਕੁਲ ਜੀ ਜੀ
ਉਸ ਤੋਂ ਬਾਅਦ ਸਾਡਾ ਇਹ ਸਿੱਖ ਮਿਸ਼ਨਰੀ ਲੁਧਿਆਣਾ ਵੱਲੋਂ ਧਾਰਮਿਕ ਪ੍ਰੀਖਿਆ ਹਰ ਸਾਲ ਹੁੰਦੀ ਹੈ, ਠੀਕ ਹੈ, ਤੇ ਹਰ ਸਾਲ ਸਾਡੇ ਬੱਚੇ ਅਪੀਅਰ ਹੁੰਦੇ ਹਨ, ਹਰ ਵਾਰ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਦੇ ਹਨ।
ਜੀ ਹੂੰ ਬਿਲਕੁਲ।
ਉਸ ਤੋਂ ਬਾਅਦ ਸਾਡਾ ਜਿਹੜਾ ਬੱਚਾ, ਦੇਖੋ, ਅ, ਦੁਨਿਆਵੀ ਜਿਹੜੀ ਪੜ੍ਹਾਈ ਆ ਉਹ ਤੇ ਹੈ ਹੀ ਹੈ ਹੀ ਹੈ, ਪਰ ਮੈਨੂੰ ਅਸੀਂ ਅੱਜ ਵੀ ਆਫਿਸ 'ਚ ਬੈਠ ਕੇ ਵੀਰ ਜੀ, ਵੀਰ ਹਰਵਿੰਦਰ ਜੀ ਨਾਲ ਗੱਲ ਕਰ ਰਹੇ ਸੀ ਅਸੀਂ ਕਿ ਮੈਨੂੰ ਇਹ ਲੱਗਿਆ ਕਿ ਇਹ ਕੁਛ ਨਾ ਵੀ ਹੋਵੇ, ਅਗਰ ਲਿਖਣਾ ਨਹੀਂ ਹੈ, ਆਪਣੇ ਇਤਿਹਾਸ ਦੇ ਜਾਣੂ ਤੇ ਹਨ ਬੱਚੇ, ਆਪਣੇ ਇਤਿਹਾਸ ਦੇ ਜਾਣੂ ਹਨ ਔਰ ਬੱਚੇ ਸਾਡੇ ਇੰਟਰਸਟਿਡ ਹਨ, ਬਹੁਤ ਫਰਕ ਪਿਆ।
ਬਿਲਕੁਲ। ਜੀ। ਜਾਣੂ ਤੇ ਹੈ। ਬਿਲਕੁਲ।
ਮੈਂ ਉਹਨਾਂ ਕੋਲ ਇਹ ਪੁੱਛ ਰਹੀ ਸੀ ਕਿ ਤੁਸੀਂ ਲਾਸਟ ਈਅਰ ਤੋਂ ਸਾਡੇ ਇਸ ਵਾਰ ਬੱਚਾ ਔਰ ਕਹਿੰਦੇ ਇਸ ਤੋਂ ਵੀ ਜ਼ਿਆਦਾ ਅਪੀਅਰ ਹੋਇਆ, ਤੇ ਬੜੀ ਖੁਸ਼ੀ ਹੋਈ ਹੈ ਕਿ ਡੇ ਹਰ ਸਾਲ ਕੁਛ ਨਾ ਕੁਛ ਬੜਿਆ, ਠੀਕ ਹੈ।
ਹੂੰ ਜੀ।
ਉਹ ਤੇ ਕਹਿ ਰਹੇ ਸੀ ਝਾਰਖੰਡ, ਜਿਸ ਮੈਂ ਕਿਹਾ ਹਿੰਦੀ ਬਹੁਤ ਕੁਛ ਹੈ, ਹਰ ਉਹਨਾਂ ਨੇ ਦੱਸਿਆ ਨਾ ਆਪਣੀ ਸਟੇਟਸ, ਇੰਨੀ ਸਟੇਟਸ ਅਸੀਂ ਪੇਪਰ ਦੇ ਰਹੇ ਹਾਂ।
ਹੂੰ ਬਿਲਕੁਲ ਬਿਲਕੁਲ।
ਤੇ ਸਾਡੇ ਸਕੂਲ ਇਹ ਹੈ ਕਿ ਸਾਡਾ ਚਲੋ ਜਦੋਂ ਅਸੀਂ ਸਾਡੇ ਸਕੂਲ ਐਸਟੈਬਲਿਸ਼ ਹੋਇਆ ਸੀ, ਪੰਜਾਬੀ ਦੇ ਨਾਲ ਹੀ ਹੋਇਆ ਸੀ।
ਬਿਲਕੁਲ ਬਿਲਕੁਲ।
ਮਹਾਰਾਜ ਜੀ ਦਾ ਸਭ ਤੋਂ ਬੜਾ ਸਾਡਾ ਮੈਸੇਜ ਉਹਨਾਂ ਦਾ ਇਹ ਸੀ ਕਿ ਬੱਚਿਆਂ ਨੂੰ ਇਹ ਪੰਜਾਬੀ ਜ਼ਰੂਰ ਸਿਖਾਉਣੀ ਹੈ।
ਕਿ ਮਾਂ ਬੋਲੀ ਪੰਜਾਬੀ ਜ਼ਰੂਰ ਸਿਖਾਉਣੀ ਹੈ। ਬਹੁਤ ਵਧੀਆ।
ਹਾਂ, ਉਹਨਾਂ ਦਾ ਇਹ ਸੀ ਕਿ ਉਹ ਹਰ ਵਾਰ ਜਦੋਂ ਵੀ ਆਉਂਦੇ ਹਨ ਤੇ ਉਹ ਬੜਾ ਇਸ ਚੀਜ਼ 'ਤੇ ਫੋਕਸ ਪਾਉਂਦੇ ਹਨ ਪੰਜਾਬੀ। ਤੇ ਸਾਡਾ ਇਹ ਹੈ ਕਿ ਹਰ ਤੁਹਾਡਾ ਧਾਰਮਿਕ ਵਾਲਾ ਹੈ ਮਹਾਰਾਜ ਜੀ, ਬਾਕੀ ਵੀ ਹਨ, ਜਿਸ ਤਰ੍ਹਾਂ ਹੁਣ ਅੱਗੇ ਪ੍ਰੋਗਰਾਮ ਹੋਏ ਹਾਂ, ਉਹ ਹਰ ਉਹਨਾਂ ਵਿੱਚ ਸਾਡਾ ਬੱਚਾ ਪਾਰਟੀਸਪੇਟ ਕਰਦਾ ਹੈ ਲਵਾਉਂਦੇ, ਅਤੇ ਸਾਨੂੰ ਵੀ ਬੜੀ ਖੁਸ਼ੀ ਹੈ।
ਬਿਲਕੁਲ, ਪ੍ਰੋਗਰਾਮ ਹੋਏ ਸਨ, ਕਾਫੀ ਪ੍ਰੋਗਰਾਮ, ਮੈਂ ਸ਼ਾਮਲ ਵੀ ਹੋਇਆ ਸਾਂ।
ਬੱਚਾ ਸਾਡਾ ਬਹੁਤ ਇੰਟਰਸਟਿਡ ਹੈ, ਉਹ ਬਹੁਤ ਬਸ ਇਵੇਂ ਇਹ ਕਹਿੰਦੀ ਹੈ ਕਿ ਸਾਰਿਆਂ ਨੂੰ ਇਸ ਤਰ੍ਹਾਂ ਤੁਹਾਡੇ ਰਾਹੀਂ ਮੈਨੂੰ ਲੱਗਦਾ ਤੁਹਾਡੇ ਰਾਹੀਂ ਹਾਂ ਪਤਾ ਚੱਲਦਾ।
ਬਿਲਕੁਲ ਬਿਲਕੁਲ ਪਤਾ ਚੱਲੇਗਾ। ਹਾਂ।
ਤੇ ਇਸ ਕਰਕੇ ਹੈ ਕਿ ਬਹੁਤ ਸਾਡਾ ਵੀ ਬੜਾ ਫੋਕਸ ਹੈ, ਅਸੀਂ ਬੰਦੇ ਅਸੀਂ ਵੀ ਬੜਾ ਚਾਹੁੰਦੇ ਹਾਂ ਇਸ ਤਰ੍ਹਾਂ ਕਰਕੇ ਕਿ ਪੰਜਾਬੀ ਜਿਹੜੀ ਹੈ ਮਾਂ ਬੋਲੀ ਬੱਚੇ ਨੂੰ ਜ਼ਰੂਰ ਆਉਣੀ ਚਾਹੀਦੀ ਹੈ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਦੁਨਿਆਵੀ ਪੜ੍ਹਾਈ ਤੋਂ ਬਾਅਦ ਆਪਣਾ ਇਤਿਹਾਸ ਜ਼ਰੂਰ ਜਾਣਨ ਬੱਚਾ। Thank you.
ਮਾਂ ਬੋਲੀ ਜਿਹੜੀ ਹੈ ਉਹ ਜ਼ਰੂਰ ਆਉਣੀ ਚਾਹੀਦੀ ਹੈ, ਪਰ ਇਸ ਚੀਜ਼ ਦਾ ਸਾਨੂੰ ਪੇਰੈਂਟਸ ਨੂੰ ਵੀ ਜਿਹੜਾ ਹੈ ਇਹ ਖਿਆਲ ਰੱਖਣਾ ਪਏਗਾ ਕਿ ਜੇ ਮਾਂ ਬੋਲੀ ਹੈ ਤੇ ਮਾਂ ਦੀ ਕੁੱਖ ਦੇ ਵਿੱਚੋਂ ਹੀ ਬੱਚਾ ਅਗਰ ਸੁਣਦਾ ਰਵੇ ਤਾਂ ਉਹ ਜ਼ਿਆਦਾ ਅਸਰ ਕਰਦੀ ਹੈ। ਪਰ ਫਿਰ ਵੀ ਇਸ ਸਕੂਲ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਸਿੱਖ ਮਿਸ਼ਨਰੀ ਕਾਲਜ ਦੀ ਕਲਾਸਿਸ ਨੂੰ ਜਿਹੜਾ ਹੈ ਇੱਥੇ ਜਾਰੀ ਰੱਖਿਆ ਔਰ ਇਹਨਾਂ ਬੱਚਿਆਂ ਦਾ ਜਿਹੜਾ ਪੇਪਰ ਹੈ ਇਹ ਆਪਣੇ ਸਕੂਲ ਦੇ ਵਿੱਚ ਲੈ ਰਹੇ ਨੇ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਜਗ੍ਹਾ ਤੇ ਤੁਹਾਨੂੰ ਲੈ ਕੇ ਜ਼ਰੂਰ ਜਾਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਕੋਈ ਵੀ ਕਿਸੇ ਵੀ ਤਰੀਕੇ ਦੇ ਧਾਰਮਿਕ ਪ੍ਰੋਗਰਾਮ ਹੋਣਗੇ, ਅਸੀਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਤਦ ਤੱਕ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।